ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਚੈਨਲ YouTube ਵਾਲੇ ਫਾਰਮਰ ਦੇਖਣ ਵਾਲੇ ਸਾਰੇ ਦਰਸ਼ਕ ਵੀਰ ਭੈਣ ਭਰਾਵਾਂ ਦਾ ਮੁੜ ਤੋਂ ਸਵਾਗਤ ਹੈ ਜੀ। ਅੱਜ ਦੀ ਨਵੀਂ ਵੀਡੀਓ ਦੇ ਵਿੱਚ ਗੱਲ ਕਰਨ ਜਾ ਰਹੇ ਹਾਂ ਜੀ 21 ਜੁਲਾਈ 2024 ਪੰਜਾਬ ਦੇ ਵਿੱਚ ਮੌਸਮ ਦੇ ਕੀ ਹਾਲਾਤ ਨੇ, ਨਾਲ ਦੀ ਨਾਲ ਗੱਲ ਕਰਾਂਗੇ ਆਉਂਦੇ ਦਿਨਾਂ ਵਾਸਤੇ ਕੀ ਅਲਰਟ ਜਾਰੀ ਹੋਏ ਨੇ ਜੀ। ਸਭ ਤੋਂ ਪਹਿਲਾਂ ਤਾਜ਼ਾ ਸੈਟਲਾਈਟ ਇਮੇਜ ਦੇਖਾਂਗੇ। ਇਮੇਜ ਦੇਖਣ ਤੋਂ ਪਹਿਲਾਂ ਛੋਟੀ ਜਿਹੀ ਰਿਕੁਐਸਟ ਹੈ ਜੀ, ਚੈਨਲ ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ, ਲਾਈਕ ਕਰਨਾ ਨਾ ਭੁੱਲਿਓ ਜੀ। ਤੁਸੀਂ ਦੇਖ ਸਕਦੇ ਹੋ ਸੈਟਲਾਈਟ ਇਮੇਜ ਦੇ ਵਿੱਚ ਪੰਜਾਬ ਦੇ ਵਿੱਚ ਸ਼ੁਰੂਆਤੀ ਦੌਰ ਦੀ ਅਗਰ ਗੱਲ ਕਰੀਏ, ਪਠਾਨਕੋਟ ਤੋਂ ਲੈ ਕੇ ਆਪਣਾ ਰੂਪਨਗਰ ਦੀ ਜਿਹੜੀ ਬੈਲਟ ਹੈ, ਜਿਹਦੇ ਵਿੱਚ ਜ਼ਿਲ੍ਹੇ ਆ ਜਾਂਦੇ ਨੇ ਜੀ ਗੁਰਦਾਸਪੁਰ, ਪਠਾਨਕੋਟ, ਨਵਾਂ ਸ਼ਹਿਰ, ਬਲਾਚੌਰ ਦਾ ਏਰੀਆ, ਅਨੰਦਪੁਰ ਸਾਹਿਬ ਦਾ ਏਰੀਆ, ਗੜ੍ਹਸ਼ੰਕਰ, ਕੁਰਾਲੀ, ਮੋਹਾਲੀ, ਮੋਰਿੰਡਾ, ਰੂਪਨਗਰ ਅਤੇ ਥੋੜ੍ਹੀ ਬਹੁਤੀ ਬੈਲਟ ਚੰਡੀਗੜ੍ਹ ਮੋਹਾਲੀ ਦੀ, ਜਿਹਦੇ ਵਿੱਚ ਸਵੇਰ ਦੇ ਵੇਲੇ ਕਿਣਮਣ ਕਣੀ ਦੇ ਨਾਲ ਬੱਦਲਵਾਈ ਦੇ ਆਸਾਰ ਬਣਦੇ ਹੋਏ ਦਿਖਾਈ ਦੇਣੇ। ਲਗਾਤਾਰ ਮੀਂਹਾਂ ਦੀ ਆਮਦ ਪੰਜਾਬ ਦੇ ਵਿੱਚ ਮੌਸਮ ਵਿਭਾਗ ਵੱਲੋਂ ਅਲਰਟ ਜਾਰੀ ਹੁੰਦੇ ਰਹਿੰਦੇ ਨੇ, ਪਰ ਕੋਈ ਵੱਡੀ ਕਾਰਵਾਈ ਨਾ ਹੋਣ ਦੇ ਕਾਰਨ ਜ਼ਿਆਦਾਤਰ ਪੰਜਾਬ ਦੇ ਵਿੱਚ ਮੌਸਮ ਦੇ ਵਿੱਚ ਅਗਰ ਗੱਲ ਕਰੀਏ ਤਾਪਮਾਨ ਦੀ, ਤਾਂ ਤਾਪਮਾਨ ਦੁਬਾਰਾ ਤੋਂ ਵਧੇ ਹੋਏ ਦਿਖਾਈ ਦੇ ਰਹੇ ਨੇ। ਹੁੰਮਸ ਵਰਗਾ ਮਾਹੌਲ ਬਣਿਆ ਹੋਇਆ ਹੈ ਜੀ। ਤਾਪਮਾਨ ਦੇ ਵਿੱਚ ਗੱਲ ਕਰੀਏ ਤਾਂ 38, 39 ਡਿਗਰੀ ਤੇ 40 ਡਿਗਰੀ ਤੱਕ ਦੁਬਾਰਾ ਤੋਂ ਤਾਪਮਾਨ ਪਹੁੰਚ ਚੁੱਕੇ ਨੇ। ਰਾਤ ਦੇ ਤਾਪਮਾਨਾਂ ਦੇ ਵਿੱਚ ਵੀ 3 ਤੋਂ 4 ਡਿਗਰੀ ਦਾ ਵਾਧਾ ਹੁੰਦਾ ਦਿਖਾਈ ਦੇ ਰਿਹਾ ਜੀ, ਕਿਉਂਕਿ ਹੁਣ ਮੌਸਮ ਵਿਭਾਗ ਵੱਲੋਂ ਦੁਬਾਰਾ ਤੋਂ ਅਲਰਟ ਜਿਹੜੇ ਜਾਰੀ ਹੋਏ ਨੇ, ਉਹਨਾਂ ਦੇ ਵਿੱਚ 22 ਤਰੀਕ, 23 ਤਰੀਕ ਨੂੰ ਦੁਬਾਰਾ ਤੋਂ ਮੀਂਹ ਦੱਸੇ ਗਏ ਨੇ ਤੇ ਉਹ ਅਲਰਟ ਦੇਖ ਲੈਂਦੇ ਆ ਕੀ ਅਲਰਟ ਜਾਰੀ ਹੋਏ ਨੇ ਜੀ। ਗੱਲ ਕਰੀਏ ਜੀ ਮੌਸਮ ਵਿਭਾਗ ਵੱਲੋਂ ਜਾਰੀ ਅਲਰਟ ਦੀ, ਤਾਂ 20 ਤਰੀਕ ਲੰਘ ਚੁੱਕੀ ਹੈ, ਕੋਈ ਵੱਡੀ ਗੱਲ ਕਰਨ ਦਾ ਫਾਇਦਾ ਨਹੀਂ ਹੈ ਜੀ। 21 ਤਰੀਕ ਦੀ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਨੀਲ ਅਲਰਟ ਜਾਰੀ ਹੋਇਆ ਜੀ, ਕੋਈ ਵੱਡਾ ਅਲਰਟ ਜਾਰੀ ਨਹੀਂ ਹੋਇਆ ਪੰਜਾਬ ਦੇ ਵਿੱਚ। ਹਰਿਆਣੇ ਦੇ ਲਈ ਇੱਕ ਅਲਰਟ ਜਾਰੀ ਹੋਇਆ, ਯੈਲੋ ਅਲਰਟ। ਪਰ ਉਸ ਤੋਂ ਬਾਅਦ ਅਗਰ ਗੱਲ ਕੀਤੀ ਜਾਵੇ ਜੀ ਆਉਂਦੇ ਦਿਨਾਂ ਦੀ 22 ਅਤੇ 23 ਤਰੀਕ ਦੇ ਲਈ, ਤਾਂ ਦੋਹਾਂ ਸਟੇਟਾਂ ਦੇ ਵਿੱਚ ਯੈਲੋ ਅਲਰਟ ਜਾਰੀ ਹੋ ਚੁੱਕਿਆ ਜੀ ਮੀਂਹ ਦਾ। ਫਿਲਹਾਲ ਅਗਰ ਗੱਲ ਕਰੀਏ ਤਾਂ ਪਿਛਲੇ ਕਾਫੀ ਸਮਾਂ ਤੋਂ ਲਗਾਤਾਰ ਅਲਰਟ ਜਾਰੀ ਹੁੰਦੇ ਰਹੇ ਨੇ। ਹੁਣ ਤੱਕ ਅਲਰਟ ਲਗਾਤਾਰ ਫੇਲ ਹੋਣ ਦੇ ਕਾਰਨ ਜਨਤਾ ਦੇ ਵਿੱਚ ਵੀ ਰੋਸ ਹੈ, ਜਨਤਾ ਦੇ ਵਿੱਚ ਨਿਰਾਸ਼ਾ ਹੈ ਕਿ ਪੰਜਾਬ ਦੇ ਵਿੱਚ ਮੀਂਹਾਂ ਦਾ ਅਲਰਟ ਜਾਰੀ ਕਰ ਦਿੱਤਾ ਜਾਂਦਾ ਹੈ, ਪਰ ਮੀਂਹ ਨਾ ਹੋਣ ਦੇ ਨਾਲ ਇੱਕ ਨਿਰਾਸ਼ਗੀ, ਇੱਕ ਨਾ ਉਮੀਦੀ ਪੰਜਾਬ ਦੀ ਜਨਤਾ ਵਿੱਚ ਦਿਖਾਈ ਦੇ ਰਹੀ ਹੈ। ਪਰ ਅਸੀਂ ਉਮੀਦ ਕਰਦੇ ਹਾਂ, ਰੱਬ ਅੱਗੇ ਅਰਦਾਸ ਕਰਦੇ ਹਾਂ ਕਿ ਮੌਸਮ ਜਿਹੜਾ ਹੈ ਉਹ ਮੁੜ ਤੋਂ ਮਿਜਾਜ ਬਦਲੇ, ਮੀਂਹਾਂ ਦਾ ਰੁੱਖ ਪੰਜਾਬ, ਹਰਿਆਣਾ, ਉੱਤਰੀ ਭਾਰਤ ਵਿੱਚ ਹੋਵੇ ਤਾਂ ਕਿ ਗਰਮੀ ਤੋਂ ਰਾਹਤ ਮਿਲ ਸਕੇ, ਕਿਸਾਨ ਵੀਰਾਂ ਦੀ ਮਦਦ ਹੋ ਸਕੇ, ਕਿਉਂਕਿ ਝੋਨੇ ਦਾ ਸੀਜ਼ਨ ਚੱਲ ਰਿਹਾ ਹੈ ਜੀ ਅਤੇ ਕਣਕ ਤੋਂ ਬਾਅਦ ਲਗਾਤਾਰ ਅਗਰ ਕੋਈ ਗੱਲ ਕਰੀਏ ਤਾਂ ਜਿਹੜੀ ਝੋਨੇ ਦੀ ਫਸਲ ਹੈ ਉਸ ਨੂੰ ਬਹੁਤ ਜ਼ਿਆਦਾ ਪਾਣੀ ਦੀ ਜ਼ਰੂਰਤ ਹੁੰਦੀ ਹੈ ਜੀ। ਅਤੇ ਪਾਣੀ ਅਗਰ ਲਾਈਟ ਦੀ ਵੀ ਗੱਲ ਕਰੀਏ ਤਾਂ ਬਿਜਲੀ ਦੀ ਖਪਤ ਵੱਧ ਚੁੱਕੀ ਹੈ ਗਰਮੀ ਦੇ ਕਾਰਨ। ਅਤੇ ਉਮੀਦ ਕਰਾਂਗੇ ਜੀ ਕਿ ਮੌਸਮ ਜਲਦੀ ਮਿਜਾਜ ਬਦਲੇ ਅਤੇ ਇੱਕ ਰਿਕੁਐਸਟ ਕਰਾਂਗੇ, ਕਿਉਂਕਿ ਹੁਣ ਸਾਉਣ ਦਾ ਮਹੀਨਾ ਸ਼ੁਰੂ ਹੋ ਚੁੱਕਿਆ ਜੀ, ਤੁਸੀਂ ਇੱਕ ਇੱਕ ਬੂਟਾ ਆਪਣੇ ਵੱਲੋਂ ਜ਼ਰੂਰ ਲਗਾਇਓ। ਇੱਕ ਸਾਡੀ ਰਿਕੁਐਸਟ ਹੈ ਛੋਟੀ ਜਿਹੀ, ਹਰੇਕ ਵੀਡੀਓ ਵਿੱਚ ਤੁਹਾਨੂੰ ਰਿਕੁਐਸਟ ਕਰਾਂਗੇ ਕਿ ਤੁਸੀਂ ਛੋਟਾ ਜਿਹਾ ਇੱਕ ਬੂਟਾ ਕਿਸੇ ਤਰੀਕੇ ਦਾ ਛਾਂ ਵਾਲਾ, ਫਲ ਵਾਲਾ ਬੂਟਾ ਜ਼ਰੂਰ ਲਗਾਓ ਤਾਂ ਕਿ ਪਰਿਆਵਰਨ ਨੂੰ, ਵਾਤਾਵਰਨ ਨੂੰ ਬਚਾਇਆ ਜਾ ਸਕੇ ਅਤੇ ਜਿਹੜੀ ਅਸੀਂ ਹੁਣ ਇਸ ਟਾਈਮ ਕਰੋਪੀ ਝੱਲ ਰਹੇ ਹਾਂ ਗਰਮੀ ਦੀ, ਮੀਂਹਾਂ ਦੇ ਨਾ ਹੋਣ ਦੀ, ਉਸ ਤੋਂ ਬਚਿਆ ਜਾ ਸਕੇ। ਅਗਰ ਤੁਸੀਂ ਸਾਨੂੰ, ਮੈਨੂੰ ਆਪਣਾ ਛੋਟਾ ਵੀਰ ਜਾਂ ਬੜਾ ਭਰਾ ਕੁਛ ਵੀ ਮੰਨ ਸਕਦੇ ਹੋ, ਤਾਂ ਇਹ ਬੂਟਾ ਲਗਾਉਣ ਦੀ ਕਿਰਪਾ ਜ਼ਰੂਰ ਕਰਿਓ ਅਤੇ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖਿਓ ਕਿ ਤੁਸੀਂ ਇਹ ਸੰਕਲਪ ਲੈਂਦੇ ਹੋ ਕਿ ਅੱਜ ਅਸੀਂ ਇੱਕ ਬੂਟਾ ਲਗਾਵਾਂਗੇ ਜਾਂ ਫਿਰ ਆਉਂਦੇ ਮੀਂਹ ਵਾਲੇ ਦਿਨ ਇੱਕ ਬੂਟਾ ਲਗਾ ਕੇ ਆਪਣੇ ਆਪ ਨੂੰ ਮੇਰੀ ਇਸ ਲੜੀ ਵਿੱਚ ਜੋੜ ਕੇ ਮੇਰਾ ਸਾਥ ਦਿਓਗੇ। ਅਤੇ ਤੁਸੀਂ ਕਮੈਂਟ ਬਾਕਸ ਵਿੱਚ ਜ਼ਰੂਰ ਲਿਖ ਦਿਓ ਤੁਹਾਡਾ ਪਿੰਡ, ਜ਼ਿਲ੍ਹਾ, ਸ਼ਹਿਰ, ਇਲਾਕਾ ਕਿਹੜਾ ਹੈ, ਤੁਹਾਡੇ ਇਲਾਕੇ ਦੇ ਵਿੱਚ ਕਿਵੇਂ ਦਾ ਮੌਸਮ ਹੈ। ਚੈਨਲ 'ਤੇ ਨਵੇਂ ਹੋ, ਪਹਿਲੀ ਵਾਰ ਵੀਡੀਓ ਦੇਖ ਰਹੇ ਹੋ, ਕਿਰਪਾ ਕਰਕੇ ਚੈਨਲ ਸਬਸਕ੍ਰਾਈਬ ਕਰ ਦਿਓ। ਵੀਡੀਓ ਚੰਗੀ ਲੱਗਦੀ ਹੈ ਲਾਈਕ ਜ਼ਰੂਰ ਕਰਕੇ ਜਾਇਓ। ਕਮੈਂਟ ਬਾਕਸ ਵਿੱਚ ਪਿੰਡ, ਜ਼ਿਲ੍ਹੇ, ਸ਼ਹਿਰ ਦਾ ਨਾਮ ਲਿਖਣਾ ਨਾ ਭੁੱਲਣਾ। ਬਣੇ ਰਹੋ ਚੈਨਲ YouTube ਵਾਲੇ ਫਾਰਮਰ ਦੇ ਨਾਲ। ਵੀਡੀਓ ਦੇਖਣ ਲਈ ਸਾਰੇ ਦਰਸ਼ਕ ਵੀਰਾਂ ਦਾ ਧੰਨਵਾਦ ਜੀ।